ਹਾਂਜੀ ਅਮਰ ਸਾਹਿਬ, ਤੁਸੀਂ ਸਿੰਗਲ ਵਿੰਡੋ ਦੌਰਾ ਕੀਤਾ, ਕਿਹੋ ਜਿਹਾ ਲੱਗਿਆ ਤੁਹਾਨੂੰ?
ਅਹ ਅੱਜ ਮੈਂ ਆਇਆ ਸੀਗਾ ਇੱਥੇ, ਆਪਾਂ ਨੂੰ ਪਤਾ ਹੀ ਹੈ ਫਰਵਰੀ ਸ਼ੁਰੂ ਚ ਕੀਤੀ ਸੀ ਸਿੰਗਲ ਵਿੰਡੋ, ਤੇ ਮੈਨੂੰ ਵੀ ਸੀਗਾ ਡੇਲੀ ਮੈਂ ਸੁਣਦਾ ਸੀਗਾ ਵੀ ਪ੍ਰਧਾਨ ਜੀ ਡੇਲੀ ਫੋਨ ਕਰਕੇ ਅਹ, ਆਉਂਦੇ ਨੇ ਤੇ ਪਤਾ ਲੱਗਦਾ ਵੀ ਕੰਪਲੇਂਟਾਂ ਜਿਹੜੀਆਂ ਹੁੰਦੀਆਂ ਨਾਲ ਦੀ ਨਾਲ ਹੱਲ ਹੁੰਦਾ। ਤੇ ਅੱਜ ਮੈਂ ਅਚਨਚੇਤ ਆ ਕੇ ਜਦੋਂ ਇੱਥੋਂ ਦੇਖਿਆ ਮੈਂ, ਤੇ ਮੈਂ ਖੁਦ ਵੀ ਉਹ ਜਿਹੜੀਆਂ ਕੰਪਲੇਂਟਾਂ ਡਨ ਹੋਈਆਂ ਤੇ ਫੋਨ ਕੀਤਾ ਤੇ ਬੜਾ ਵਧੀਆ ਰਿਸਪੌਂਸ ਮਿਲਿਆ। ਤੇ ਨਾਲ ਦੀ ਨਾਲ ਮੈਨੂੰ ਅਹ, ਜਿਹੜੀ ਹੈਗੀ ਆ ਪੌਣੇ ਤਿੰਨ ਸੌ ਦੇ ਕਰੀਬ ਕੰਪਲੇਂਟ ਆਈ ਆ ਜਿੱਦਾਂ ਇਹ ਖੁੱਲੀ ਆ ਵਿੰਡੋ, ਤੇ ਲਗਭਗ ਟੋਟਲੀ ਕੰਪਲੇਂਟਾਂ ਨਾਲ ਦੀ ਨਾਲ ਹੱਲ ਹੋ ਰਹੀਆਂ ਨੇ। ਜਿਵੇਂ ਕੂੜੇ ਦੀ ਕੋਈ ਸਮੱਸਿਆ ਹੈਗੀ ਆ ਜਾਂ ਕੋਈ ਲਾਈਟ ਲਾਉਣੀ ਜਾਂ ਹੋਰ ਛੋਟੀਆਂ ਮੋਟੀਆਂ ਜੋ ਵੀ ਹੈਗੀਆਂ ਗੱਲਾਂ ਬਾਤਾਂ, ਉਹ ਸਾਰੀਆਂ ਨਾਲ ਦੀ ਨਾਲ। ਪਰ ਕੁਛ ਕੁ ਜਿਵੇਂ ਕੰਪਲੇਂਟਾਂ ਉਹੀ ਪਿੱਛੇ ਰਹਿ ਗਈਆਂ ਜਿਨ੍ਹਾਂ ਦਾ ਸਾਨੂੰ ਟੈਂਡਰ ਲਾਉਣਾ ਪੈਣਾ, ਮੰਨ ਲਓ ਕੋਈ ਗਲੀ ਬਣਨੀ ਆ ਜਾਂ ਸੀਵਰੇਜ ਪੈਣਾ, ਇਹੋ ਜਿਹੀਆਂ ਕੁਛ ਕੰਪਲੇਂਟਾਂ ਨੇ ਜਿਨ੍ਹਾਂ ਦਾ ਹੱਲ ਨਾਲ ਦੀ ਨਾਲ ਬਾਅਦ 'ਚ ਟੈਂਡਰ ਲਵਾ ਕੇ ਕਰ ਦਿੱਤਾ ਜਾਊਗਾ। ਪਰ ਜਿਹੜੇ ਕੰਮ ਨਾਲ ਦੀ ਨਾਲ ਹੋਣੇ ਵਾਲੇ ਨੇ ਉਹ ਨਾਲ ਦੀ ਨਾਲ ਅ, ਕਰਮਚਾਰੀ ਆ, ਅ, ਜਾਂਦੇ ਨੇ ਤੇ ਉਹ ਨਾਲ ਦੀ ਨਾਲ ਨਿਪਟਾਉਂਦੇ ਨੇ। ਜੇ ਮਤਲਬ ਵੱਡੀ ਗੱਲ ਇਹ ਆ ਵੀ ਜਿਹੜੀ ਗੱਲ ਕਿਸੇ ਧਿਆਨ 'ਚ ਨਹੀਂ ਆਉਂਦੀ, ਉਹ ਸਿੰਗਲ ਵਿੰਡੋ ਦੇ ਅ, ਬੰਦੇ ਦੇ ਮਾਧਿਅਮ ਰਾਹੀਂ ਸਾਡੇ ਧਿਆਨ 'ਚ ਆਉਂਦੀ ਹੈ ਤੇ ਨਾਲ ਦੀ ਨਾਲ ਉਹਨਾਂ ਦਾ ਨਿਪਟਾਰਾ ਹੁੰਦਾ।
ਲੋਕਾਂ ਨੂੰ ਤੁਸੀਂ ਫੋਨ ਕੀਤੇ ਆ, ਲੋਕਾਂ ਨੇ ਕੀ ਕਿਹਾ ਵੀ ਸਾਡੀ ਸਿੰਗਲ ਵਿੰਡੋ ਰੱਖੀ ਜਾਓ?
ਮੈਂ ਹੁਣੇ ਗੱਲਾਂ ਕਰਕੇ ਹਟਿਆ ਤੇ ਲਗਭਗ ਜਿੰਨੀਆਂ ਸਾਰਿਆਂ ਬ- ਕਿਹਾ ਵੀ ਸਾਡਾ ਨਾਲ ਦੀ ਨਾਲ ਹੱਲ ਹੋ ਰਿਹਾ। ਤੇ ਇੱਥੇ ਇੱਕ ਬੀਬੀ ਨੂੰ ਤੁਹਾਡੇ ਮੂਹਰੇ ਗੱਲ ਕੀਤੀ ਸੀਗੀ, ਉਹ ਕਹਿੰਦੀ ਮੈਨੂੰ ਸਾਨੂੰ ਪਤਾ ਲੱਗਿਆ ਸੀ ਵੀ ਉੱਥੇ ਜਾ ਕੇ ਨਾਲ ਦੀ ਨਾਲ ਨਿਪਟਾਰਾ ਹੁੰਦਾ। ਇਹ ਗੱਲ ਸੁਣ ਕੇ ਮੈਨੂੰ ਵੀ ਬੜਾ ਵਧੀਆ ਲੱਗਿਆ। ਤੇ ਨਾਲ ਦੀ ਨਾਲ ਜਿਹੜੀ ਕੰਪਲੇਂਟ ਆਉਂਦੀ ਆ ਉਹਦੇ ਨਾਲ ਮੁਲਾਜ਼ਮ ਜਾਂਦੇ ਤੇ ਨਾਲ ਦੀ ਨਾਲ ਉਹਦਾ ਨਿਪਟਾਰਾ ਕਰਦੇ ਨੇ।
ਜਿਹੜੇ ਕੰਮ ਟੈਂਡਰ ਦੇ ਆਧਾਰ ਤੇ ਹੋਣੇ ਉਹ ਵੀ ਜਲਦੀ ਨਾਲ ਦੀ ਨਾਲ ਕੀਤੇ ਜਾਣ?
ਉਹ ਵੀ ਨਾਲ ਦੀ ਨਾਲ। ਦੇਖੋ, ਜਿਹੜੇ ਕੰਮ ਹੋਣ ਵਾਲੇ, ਕੋਈ ਕਾਨੂੰਨੀ ਅੜਚਨਾਂ, ਉਹ ਸਾਰੀਆਂ ਦੂਰ ਕੀਤੀਆਂ ਜਾਣਗੀਆਂ। ਜਿਹੜੀ ਇੱਕ ਅਹ, ਕਮੇਟੀ ਨੂੰ ਮੌਕਾ ਦਿੱਤਾ, ਪ੍ਰਧਾਨ ਜੀ ਨੂੰ ਮੌਕਾ ਦਿੱਤਾ ਤੇ ਉਹਦਾ ਲਾਹਾ ਲੋਕਾਂ ਨੂੰ ਮਿਲਣਾ ਹੀ ਮਿਲਣਾ। ਬੜੀ ਮਿਹਨਤੀ ਟੀਮ ਆ, ਪ੍ਰਧਾਨ ਜੀ ਬੜੀ ਮਿਹਨਤ ਕਰਦੇ ਨੇ, ਨਾਲ ਸਾਰੀ ਟੀਮ ਬੜੀ ਮਿਹਨਤ ਕਰ ਰਹੀ ਆ ਤੇ ਇਹਦਾ ਲਾਹਾ ਲੋਕਾਂ ਨੂੰ ਮਿਲ ਰਿਹਾ ਤੇ ਲੋਕ ਸ਼ਹਿਰ ਦੇ ਬੜੇ ਖੁਸ਼ ਨੇ। ਤੇ
ਤੁਸੀਂ ਮਿਨਿਸਟਰ ਸਾਹਿਬ ਨੂੰ ਮਿਲ ਕੇ ਆਏ ਸੀ, ਜਿਹੜਾ ਸੱਭਿਆਚਾਰਕ ਮਾਮਲੇ ਦੇ ਇਤਿਹਾਸਕ ਸ਼ਹਿਰ ਦੇ ਲਈ ਤੁਸੀਂ ਮੰਗ ਕੀਤੀ ਸੀ, ਉਹਦੇ 'ਚ ਕੀ ਰਿਸਪੌਂਸ ਹੈ, ਕੀ ਕੀ ਮੰਗਾਂ ਕੀਤੀਆਂ?
ਉਹਦੇ ਵਿੱਚ ਜਿਹੜਾ ਐਤਕੀ ਦਾ ਬਜਟ ਆ, ਉਹ ਉਹਨਾਂ ਨੇ ਕਹਿਤਾ ਸੀਗਾ ਵੀ ਲਗਭਗ ਪੂਰਾ ਹੋ ਗਿਆ, ਵੀ ਨੈਕਸਟ ਮਤਲਬ ਉਹ ਕਿਹਾ ਤਾਂ ਹੈਗਾ ਉਹਨਾਂ ਨੇ ਵੀ ਅਸੀਂ ਅ, ਵੈਸੇ ਗ੍ਰਾਂਟ ਦੇ ਦੂੰਗੇ, ਪਰ ਮੈਨੂੰ ਲੱਗਦਾ ਵੀ ਜੇ ਗ੍ਰਾਂਟ ਵਾਲੀ ਗੱਲ ਕੋਈ ਰਹਿ ਵੀ ਗਈ ਨਾ ਤਾਂ ਨੈਕਸਟ ਜਿਹੜਾ ਹੋਊਗਾ ਉਹਦੇ ਵਿੱਚ ਪਰ ਲਾਜ਼ਮੀ ਰੁਪਈਆ ਪਵਾਵਾਂ ਹੀ ਪਵਾਵਾਂਗੇ ਤੇ ਜਿਹੜਾ ਵਿਰਾਸਤੀ ਗੇਟ ਆ ਉਹ ਵੀ ਮਿਲੂਗਾ। ਤੇ ਆ ਬਾਕੀ ਆ ਜਿਹੜੀ ਆ ਬੜਾ ਮਨ ਖੁਸ਼ ਹੋਇਆ। ਹੁਣ ਤਾਂ ਸਮਰਾਲੇ 'ਚ ਵੀ ਇਹੀ ਗੱਲਾਂ ਹੁੰਦੀਆਂ ਨੇ ਮਾਛੀਵਾੜਾ ਸਾਹਿਬ ਦੀਆਂ, ਤੇ ਉਹ ਕਹਿੰਦੇ ਉਹ ਵੀ ਕਾਹਲੇ ਹੋਏ ਪਏ ਨੇ ਜੀ ਛੇਤੀ ਛੇਤੀ ਇੱਥੇ ਵੀ ਆਪਾਂ ਆਪਣਾ ਪ੍ਰਧਾਨ ਬਣਾਈਏ ਤਾਂ ਜੋ ਜਿਹੜਾ ਸਮਰਾਲਾ ਹੈ ਉਹਨੂੰ ਵੀ ਅਸੀਂ ਸੁਧਾਰ ਕੇ ਮਾਛੀਵਾੜਾ ਸਾਹਿਬ ਵਰਗਾ ਕਰ ਦਈਏ।